ਅੱਜ ਤੋਂ ਬਾਅਦ ਤੁਹਾਡਾ ਲੱਕ ਦਰਦ ਕਦੇ ਵੀ ਨਹੀਂ ਹੋਏਗਾ ਅਗਰ ਤੁਸੀਂ ਇਹ ਆਸਾਨ ਕਲਚ ਤੁਹਾਡੇ ਹੋਇਆ ਡਿਸਕ ਪ੍ਰੋਟਰੂਜਨ, ਤੁਹਾਡੇ ਹੋਇਆ ਡਿਸਕ ਐਕਸਟਰੂਜਨ, ਤੁਹਾਡੇ ਹੋਏ ਡਿਸਕ ਹਰਨੀਏਸ਼ਨ, ਤੁਹਾਡੇ ਹੋਏ discbulge. ਸਤਿ ਸ਼੍ਰੀ ਅਕਾਲ ਫਰੈਂਡਸ, ਮੈਂ ਤੁਹਾਡਾ ਹੋਸਟ Dr.Gursher, Dr.Gursher Vlogs ਦੇ ਵਿੱਚ ਤੁਹਾਡਾ ਇੱਕ ਵਾਰ ਫੇਰ ਆਪਾਂ ਸਵਾਗਤ ਕਰਦੇ ਹਾਂ। ਅੱਜ ਤੋਂ ਬਾਅਦ ਤੁਹਾਡਾ ਲੱਕ ਦਰਦ ਕਦੇ ਵੀ ਨਹੀਂ ਹੋਏਗਾ ਅਗਰ ਤੁਸੀਂ ਇਹ ਆਸਾਨ ਕਸਰਤਾਂ ਰੈਗੂਲਰ 1 ਮਹੀਨੇ ਲਈ ਕਰ ਲਓਗੇ। ਤੁਹਾਡੇ ਹੋਇਆ discbulge, ਤੁਹਾਡੇ ਹੋਇਆ ਡਿਸਕ ਪ੍ਰੋਟਰੂਜਨ, ਤੁਹਾਡੇ ਹੋਇਆ ਡਿਸਕ ਐਕਸਟਰੂਜਨ, ਤੁਹਾਡੇ ਹੋਈ ਡਿਸਕ ਹਰਨੀਏਸ਼ਨ, ਤੁਹਾਡੇ ਹੋਏ discbulge, ਤੁਹਾਨੂੰ ਡਿਸਕ ਦੀ ਕੋਈ ਵੀ ਪ੍ਰੋਬਲਮ ਹੈ, ਤੁਹਾਡੇ ਡਿਸਕ ਦੇ ਵਿੱਚ ਕਿਸੇ ਵੀ ਤਰ੍ਹਾਂ ਦੀ ਸਮੱਸਿਆ ਆ ਗਈ ਹੈ, ਇਹ ਆਸਾਨ ਕਸਰਤਾਂ ਤੁਸੀਂ ਅੱਜ ਤੋਂ ਹੀ ਕਰਨੀਆਂ ਸ਼ੁਰੂ ਕਰ ਦੋਗੇ ਤਾਂ ਤੁਹਾਡਾ ਜੋ ਲੱਕ ਦਾ ਦਰਦ ਹੈ, ਪੁਰਾਣੇ ਤੋਂ ਪੁਰਾਣਾ ਲੱਕ ਦਰਦ ਹੈ, ਉਹ ਬਹੁਤ ਜਲਦੀ ਠੀਕ ਹੋ ਜਾਏਗਾ। ਕਿਉਂਕਿ ਇਹ ਬਹੁਤ ਆਸਾਨ ਕਸਰਤਾਂ ਨੇ, ਕਿਉਂਕਿ ਬਹੁਤ ਪੇਸ਼ੈਂਟ ਇਦਾਂ ਦੇ ਆਉਂਦੇ ਨੇ ਜਿਨ੍ਹਾਂ ਦੇ ਲੱਕ ਦੇ ਵਿੱਚ discbulge ਵੀ ਹੋਇਆ ਹੁੰਦਾ ਹੈ ਔਰ L2, L3, L4 level ਤੇ ਡਿਸਕ ਐਕਸਟਰੂਜਨ ਵੀ ਹੋਇਆ ਹੁੰਦਾ ਹੈ। ਸੋ ਉਹਨਾਂ ਦੇ ਲਈ ਬੜੀ ਕੰਪਲਿਕੇਸ਼ਨ ਜਿਹੀ ਗੱਲ ਹੋ ਜਾਂਦੀ ਹੈ ਵੀ ਕਿਹੜੀਆਂ ਕਸਰਤਾਂ ਇਹਨਾਂ ਨੂੰ ਕਰਨੀਆਂ ਚਾਹੀਦੀਆਂ ਨੇ। ਸੋ ਉਹ ਸਾਰੀਆਂ ਗੱਲਾਂ ਨੂੰ ਆਪਾਂ ਧਿਆਨ 'ਚ ਲਿਆਉਂਦੇ ਹੋਏ, ਸਾਰੀਆਂ ਗੱਲਾਂ ਨੂੰ ਪੂਰੀ ਚੰਗੀ ਤਰ੍ਹਾਂ ਜਾਂਚ ਕਰਦੇ ਹੋਏ ਆਪਾਂ ਤੁਹਾਡੇ ਲਈ ਆਸਾਨ ਕਸਰਤਾਂ ਲੈ ਕੇ ਆਏ ਹਾਂ। ਸਪੈਸ਼ਲੀ ਉਹ ਲੋਕ ਜਿਹੜੇ ਇੰਡੀਆ ਤੋਂ ਬਾਹਰ ਰਹਿੰਦੇ ਨੇ, ਉਹਨਾਂ ਦੇ ਲੱਕ ਦੇ ਵਿੱਚ ਦਰਦ ਬਹੁਤ ਜ਼ਿਆਦਾ ਹੁੰਦਾ। ਉਹਨਾਂ ਦੇ ਜ਼ਿਆਦਾਤਰ ਕੀ ਹੁੰਦਾ, ਉਹਨਾਂ ਦੇ ਜਿਹੜੇ ਚੂਲੇ ਦੀਆਂ ਮਾਸਪੇਸ਼ੀਆਂ ਨੇ ਉਹ ਟਾਈਟ ਹੋਣ ਲੱਗ ਜਾਂਦੀਆਂ ਨੇ। ਜ਼ਿਆਦਾਤਰ ਉਹ ਲੋਕ ਜਿਨ੍ਹਾਂ ਦੀ ਉਮਰ 55 ਸਾਲ ਤੋਂ ਜ਼ਿਆਦਾ ਹੈ। ਸੋ ਤੁਸੀਂ ਘਬਰਾਉਣਾ ਨਹੀਂ, ਅੱਜ ਤੋਂ ਇਹ ਆਸਾਨ ਕਸਰਤਾਂ ਕਰਨੀਆਂ ਇਮਾਨਦਾਰੀ ਨਾਲ ਸ਼ੁਰੂ ਕਰੋਗੇ ਤਾਂ ਤੁਹਾਨੂੰ ਬਹੁਤ ਜਲਦੀ ਫਰਕ ਪੈਣ ਵਾਲਾ ਹੈ। ਅਗਰ ਤੁਸੀਂ ਮੈਨੂੰ ਨਹੀਂ ਜਾਣਦੇ ਹੋ, ਮੇਰਾ ਨਾਮ ਹੈ Dr.Gursher Singh Saran. ਪਿਛਲੇ 10 ਸਾਲ ਤੋਂ ਅਸੀਂ ਮੁੱਲਾਪੁਰ ਦਾਖਾ, ਜ਼ਿਲ੍ਹਾ ਲੁਧਿਆਣਾ, ਪੰਜਾਬ ਦੇ ਵਿੱਚ ਆਪਣਾ ਕਲੀਨਿਕ ਰਨ ਕਰਦੇ ਹਾਂ। ਸਾਡੀਆਂ ਦੋ ਇੰਸਟਾਗ੍ਰਾਮ ਆਈਡੀਜ਼ ਨੇ, ਐਸ ਹਰੀ ਸਿੰਘ ਸਰਾਂ ਫਿਜ਼ੀਓਥੈਰੇਪੀ ਔਰ ਦੂਸਰੀ ਆਈਡੀ ਹੈ ਡਾਕਟਰ ਗੁਰਸ਼ੇਰ ਸਿੰਘ। ਸਾਨੂੰ ਉੱਥੇ ਫੋਲੋ ਜ਼ਰੂਰ ਕਰੋ। ਇੰਸਟਾਗ੍ਰਾਮ ਤੇ ਅਸੀਂ ਰੋਜ਼ਾਨਾ ਇੱਕ ਨਾ ਇੱਕ ਸ਼ਾਰਟ ਵੀਡੀਓ ਅਪਲੋਡ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਸੇਮ ਹੀ ਸਾਡਾ ਪੇਜ ਹੈ ਐਸ ਹਰੀ ਸਿੰਘ ਸਰਾਂ ਫਿਜ਼ੀਓਥੈਰੇਪੀ ਕਲੀਨਿਕ ਦੇ ਨਾਮ ਤੇ, ਜਿਹੜਾ ਕਿ ਫੇਸਬੁੱਕ ਤੇ ਅਸੀਂ ਚਲਾਉਂਦੇ ਹਾਂ। ਉੱਥੇ ਅਸੀਂ ਲਾਈਵ ਵੀ ਹੁੰਦੇ ਰਹਿੰਦੇ ਹਾਂ, ਸੋ ਉੱਥੇ ਵੀ ਸਾਨੂੰ ਫੋਲੋ ਕਰੋ। ਸਨੈਪਚੈਟ ਤੇ Dr.Gursher Singh Saran, YouTube ਤੇ Dr.Gursher Vlogs ਨੂੰ ਸਬਸਕ੍ਰਾਈਬ ਜ਼ਰੂਰ ਕਰੋ। ਸੋ ਆਓ ਸ਼ੁਰੂ ਕਰੀਏ ਅੱਜ ਦੀਆਂ ਆਸਾਨ ਕਸਰਤਾਂ। ਤੁਸੀਂ ਵੀ ਦਰਦ ਤੋਂ ਪਰੇਸ਼ਾਨ ਹੋ ਤਾਂ ਅੱਜ ਹੀ ਆਰਡਰ ਕਰੋ totally Ayurvedic Kabir pain relief oil. ਕਿਸੇ ਵੀ ਜੋੜਾਂ ਦੇ ਵਿੱਚ ਤੁਹਾਡੇ ਦਰਦ ਹੈ, ਲੱਕ ਦੇ ਵਿੱਚ ਦਰਦ ਹੈ, ਗੋਡਿਆਂ ਦੇ ਵਿੱਚ ਦਰਦ ਹੈ, ਮੋਢਿਆਂ ਦੇ ਵਿੱਚ ਦਰਦ ਹੈ, ਇਸ ਦੀਆਂ ਤੁਸੀਂ 10 ਤੋਂ 12 ਬੂੰਦਾਂ ਹੱਥ ਤੇ ਪਾ ਕੇ ਔਰ ਦਰਦ ਵਾਲੀ ਜਗ੍ਹਾ ਤੇ ਅਪਲਾਈ ਕਰ ਦੇਣਾ ਹੈ। 10 ਤੋਂ 15 ਮਿੰਟ ਲਈ ਅਗਰ ਸੱਟ ਪੁਰਾਣੀ ਹੈ ਤਾਂ ਸੇਕ ਦਓਗੇ ਤਾਂ ਇਸ ਦਾ ਅਸਰ ਬਹੁਤ ਜ਼ਿਆਦਾ ਹੋਏਗਾ। ਪਿਛਲੇ 5 ਸਾਲ ਤੋਂ ਇਸ ਤੇਲ ਨੂੰ ਅਸੀਂ ਆਪਣੀ ਕਲੀਨਿਕ ਤੇ ਪੇਸ਼ੈਂਟ ਤੇ ਵਰਤ ਰਹੇ ਹਾਂ, ਜਿਸ ਦਾ ਰਿਜ਼ਲਟ 100% ਹੈ। ਇਸ ਨੂੰ ਆਰਡਰ ਕਰਨ ਲਈ 8909000064 ਨੰਬਰ ਤੇ ਤੁਸੀਂ ਸੰਪਰਕ ਕਰ ਸਕਦੇ ਹੋ। ਇਹ ਕਸਰਤਾਂ ਥੋੜੀਆਂ ਲੰਬੀਆਂ ਹੋ ਜਾਣਗੀਆਂ। ਅਗਰ ਤਾਂ ਆਪਾਂ ਨੂੰ ਲੱਗਿਆ ਵੀ ਇਹ 15 ਕੁ ਮਿੰਟ ਦੇ ਵਿੱਚ ਆਪਣੀ ਵੀਡੀਓ ਖਤਮ ਹੋ ਰਹੀ ਹੈ, ਤਾਂ ਆਪਾਂ ਪਾਰਟ 1 'ਚ ਹੀ ਸਾਰਾ ਕੰਪਲੀਟ ਕਰ ਦਾਂਗੇ, ਔਰ ਅਗਰ ਆਪਾਂ ਨੂੰ ਲੱਗਿਆ ਵੀ ਪਾਰਟ ਜ਼ਿਆਦਾ ਬਣਨਗੇ ਤਾਂ ਇਸ ਦੇ ਪਾਰਟ ਆਪਾਂ 2 ਬਣਾਵਾਂਗੇ ਵੀ ਕਸਰਤਾਂ ਲੰਬੀਆਂ ਨਾ ਹੋ ਜਾਣ। ਸੋ ਆਓ ਸ਼ੁਰੂ ਕਰੀਏ। ਸਭ ਤੋਂ ਪਹਿਲਾਂ ਜਦੋਂ ਵੀ ਤੁਹਾਡੇ ਲੱਕ 'ਚ ਦਰਦ ਹੈ ਨਾ, ਤੁਹਾਨੂੰ ਕੋਈ ਡਿਸਕ ਦੀ ਕੰਡੀਸ਼ਨ ਹੈ, ਤੁਸੀਂ MRI ਕਰਾਈ, disc protrusion, disc extrusion, discbulge ਹੋ ਗਿਆ, ਡਿਸਕ ਹਰਨੀਏਸ਼ਨ ਹੋ ਗਿਆ, ਡਿਸਕ ਸਲਿੱਪ ਹੋ ਗਈ, ਕੁਝ ਵੀ ਹੋਇਆ, ਸਭ ਤੋਂ ਪਹਿਲਾਂ ਤੁਸੀਂ ਇਸ ਜਗ੍ਹਾ ਤੇ ਗਰਮ ਪਾਣੀ ਵਾਲੀ ਬੋਤਲ ਨਾਲ ਸੇਕ ਦਿਓ, ਔਰ ਅਗਰ ਤੁਸੀਂ ਇਹ ਕਰੋਗੇ ਤੁਹਾਨੂੰ ਬਹੁਤ ਜਲਦੀ ਆਰਾਮ ਮਿਲਣਾ ਸ਼ੁਰੂ ਹੋ ਜਾਏਗਾ, ਕਿਉਂਕਿ ਜਦੋਂ ਆਪਾਂ ਸੇਕ ਦਿੰਦੇ ਹਾਂ ਆਪਣੇ ਮਸਲ ਰਿਲੈਕਸ ਹੋਣੇ ਉਦੋਂ ਹੀ ਸਟਾਰਟ ਹੋ ਜਾਂਦੇ ਨੇ। ਸੋ ਨੰਬਰ 1 ਐਕਸਰਸਾਈਜ਼ ਕੀ ਹੈ? ਸਿੱਧੇ ਪੈ ਜਾਣਾ ਹਮੇਸ਼ਾ ਦੀ ਤਰ੍ਹਾਂ। ਨੰਬਰ 1 ਐਕਸਰਸਾਈਜ਼ ਕਰਾਂਗੇ ਆਪਾਂ ਐਂਕਲ ਟੋ ਪੰਪਸ। ਇਹ ਵਾਰਮ ਅਪ ਐਕਸਰਸਾਈਜ਼ਸ ਨੇ, ਇਸ ਦੇ ਆਪਾਂ 3 ਸੈੱਟ ਲਾਵਾਂਗੇ। 1, 2, 3, 4, 5, 6, 7, 8, 9, 10, then relax. 10 ਵਾਰੀ ਪੈਰ ਅੱਗੇ ਪਿੱਛੇ ਕਰਕੇ ਆਰਾਮ। ਇਸ ਨੂੰ ਤੁਸੀਂ 3 ਵਾਰੀ ਕਰਨਾ, 3 ਸੈੱਟ ਲਾਉਣੇ ਆ। ਚਲੋ ਇੱਕ ਵਾਰੀ ਫੇਰ ਕਰਦੇ ਆ। ਤੁਸੀਂ ਇਹ ਕਸਰਤਾਂ ਮੇਰੇ ਨਾਲ ਹੀ ਕਰਨੀਆਂ ਨੇ, ਆਪਾਂ ਇਹ ਨਹੀਂ ਵੀ ਇੱਕ ਸੈੱਟ ਲਾ ਕੇ ਕਹਿਤਾ ਇਸ ਦੇ 3 ਲਾਓ। ਚਲੋ ਵੀਡੀਓ ਆਪਦੀ ਵੱਡੀ ਟੀਵੀ ਤੇ ਲਾ ਲਓ, ਸਕਰੀਨ ਤੇ ਪਲੇ ਕਰੋ, ਨਾਲ ਹੀ ਕਰੋ ਕਸਰਤਾਂ। ਚਲੋ ਹੋ ਜਾਓ ਸ਼ੁਰੂ। ਹਾਂਜੀ, 1, 2, 3, ਸ਼ਾਬਾਸ਼, 4, ਵੈਰੀ ਗੁੱਡ, 5, ਚਲੋ ਚਲੋ, 6, 7, 8, 9, 10, then relax ਹੋ ਜਾਓ। 2 ਸੈੱਟ ਹੋ ਗਏ ਤੁਹਾਡੇ, ਇੱਕ ਸੈੱਟ ਹੋਰ ਲਾਵਾਂਗੇ। ਬਸ ਜਿੰਨਾ ਕੁ ਆਰਾਮ ਆਪਾਂ ਕੀਤਾ ਇੰਨਾ ਕੁ ਆਰਾਮ ਤੁਸੀਂ ਕਰਨਾ। ਚਲੋ ਫੇਰ, ਹਾਂਜੀ, 1, ਚਲੋ 2, ਚਲੋ 3, ਚਲੋ 4, 5, 6, 7, 8, 9, 10, then relax. ਇਹ ਹੋ ਗਈ ਤੁਹਾਡੀ ਪਹਿਲੀ ਕਸਰਤ ਐਂਕਲ ਟੋ ਪੰਪਸ। ਦੂਜੀ ਐਕਸਰਸਾਈਜ਼ ਦੇ ਵਿੱਚ ਕੀ ਕਰਾਂਗੇ ਤਾਂ ਕਿ ਆਪਣੇ ਜਿਹੜਾ ਖੂਨ ਦਾ ਸੰਚਾਰ ਆ ਉਹ ਵੀ ਵੱਧਦਾ ਰਹੇ। ਪਿੰਜਣੀਆਂ ਦੇ ਹੇਠਾਂ ਆਪਾਂ ਇਸ ਜਗ੍ਹਾ ਤੇ ਇਸ ਨੂੰ ਕੁਸ਼ਨ ਨੂੰ ਰੱਖ ਦੇਣਾ ਇਦਾਂ ਕਰਕੇ, ਔਰ ਇੱਥੇ ਆਪਾਂ ਫੇਰ ਐਂਕਲ ਟੋ ਪੰਪਸ, 1, 2, 3, 4, 5, 6, 7, 8, 9, 10, then relax. ਫਿਰ ਢਿੱਲੇ ਛੱਡ ਦੇਣਾ। ਫਿਰ ਕਰਾਂਗੇ 1, 2, 3, 4, 5, 6, 7, 8, 9, 10, then ਫਿਰ ਰਿਲੈਕਸ। 2 ਸੈੱਟ ਹੋ ਗਏ ਆਪਣੇ, ਇੱਕ ਸੈੱਟ ਆਪਾਂ ਹੋਰ ਲਾਉਣਾ। ਸ਼ਾਬਾਸ਼, ਆਜੋ ਫਿਰ। 1, 2, 3, 4, 5, 6, 7, 8, 9, 10। Then relax. ਤੁਸੀਂ ਆਪਣੇ ਘਰ ਦੇ ਵਿੱਚ ਫੋਮ ਰੋਲਰ ਦੀ ਜਗ੍ਹਾ ਤੇ 4 ਇੰਚੀ ਪਾਈਪ ਵੀ ਰੱਖ ਸਕਦੇ ਹੋ ਪਲਾਸਟਿਕ ਵਾਲਾ, ਜਾਂ ਫਿਰ ਤੁਸੀਂ ਤੌਲੀਏ ਦਾ ਰੋਲ ਬਣਾ ਕੇ ਵੀ ਇਸ ਨੂੰ ਰੱਖ ਸਕਦੇ ਹੋ। ਇਹ ਹੋ ਗਈ ਤੁਹਾਡੀ ਦੂਜੀ ਕਸਰਤ। ਹੁਣ ਤੀਜੀ ਕਸਰਤ ਕਰਨ ਲੱਗੇ ਹਾਂ। ਤੀਜੀ ਕਸਰਤ ਦੇ ਵਿੱਚ ਆਪਾਂ ਕੀ ਕਰਾਂਗੇ, ਆਪਣੀ ਇੱਕ ਅੱਡੀ ਘੜੀਸ ਕੇ ਲਿਆਵਾਂਗੇ ਹੌਲੀ ਹੌਲੀ ਔਰ ਇਸ ਨੂੰ ਆਪਾਂ ਛਾਤੀ ਦੇ ਨਾਲ ਲਾ ਦਾਂਗੇ ਇਦਾਂ ਕਰਕੇ। ਇੱਥੇ ਆਪਾਂ ਜ਼ੋਰ ਦੀ ਦੱਬ ਕੇ ਲਾ ਦੇਣਾ। ਇੱਥੇ ਹੋਲਡ ਕਰਾਂਗੇ 10 ਸੈਕਿੰਡ। 1, 2, 3, 4, 5, 6, 7, 8, 9, 10। ਫਿਰ ਅੱਡੀ ਜਾਏਗੀ, ਫਿਰ ਵਾਪਸ ਆਵਾਂਗੇ, ਫਿਰ ਅੱਡੀ ਘੜੀਸ ਕੇ ਲਿਆਵਾਂਗੇ, ਫਿਰ ਇਸ ਨੂੰ ਛਾਤੀ ਦੇ ਨਾਲ ਲਾ ਦਾਂਗੇ। 1, 2, 3, 4, 5, 6, 7, 8, 9, 10। Then relax. ਫਿਰ ਅੱਡੀ ਘੜੀਸ ਕੇ ਲਿਆਵਾਂਗੇ, ਫਿਰ ਇਸ ਨੂੰ ਛਾਤੀ ਦੇ ਨਾਲ ਲਾਵਾਂਗੇ। ਤੀਸਰੀ ਵਾਰੀ ਕਰ ਰਹੇ ਹਾਂ, ਦੋ ਵਾਰੀ ਹੋਰ ਕਰਾਂਗੇ। 1, 2, 3, 4, 5, 6, 7, 8, 9, 10। Then relax. ਫਿਰ ਅੱਡੀ ਘੜੀਸ ਕੇ ਆਏ, ਫਿਰ ਇਸ ਨੂੰ ਛਾਤੀ ਦੇ ਨਾਲ ਲਾ ਦੇਣਾ। ਫਿਰ ਇੱਥੇ 10 ਗਿਣਨੇ, 1, 2, 3, 4, 5, 6, 7, 8, 9, 10। Then relax. ਫਿਰ ਅੱਡੀ ਘੜੀਸ ਕੇ ਆਏ, ਫਿਰ ਇਸ ਨੂੰ ਛਾਤੀ ਦੇ ਨਾਲ ਲਾ ਦਾਂਗੇ। ਇੱਥੇ ਹੋਲਡ ਕਰਾਂਗੇ 10 ਸੈਕਿੰਡ। 1, 2, 3, 4, 5, 6, 7, 8, 9, 10। Then relax. ਪੰਜ ਵਾਰੀ ਕਰਨਾ ਆਪਾਂ ਪਹਿਲਾਂ ਇਸ ਸਾਈਡ, ਹੁਣ ਪੰਜ ਵਾਰੀ ਹੀ ਦੂਸਰੀ ਸਾਈਡ। ਅੱਡੀ ਘੜੀਸ ਕੇ ਆਏ, ਇਸ ਨੂੰ ਆਪਾਂ ਛਾਤੀ ਦੇ ਨਾਲ ਲਾ ਦੇਣਾ। ਇੱਥੇ 10 ਗਿਣਾਂਗੇ। 1, 2, 3, 4, 5, 6, 7, 8, 9, 10। Then relax. ਫਿਰ ਅੱਡੀ ਘੜੀਸ ਕੇ ਆਏ, ਫਿਰ ਇਸ ਨੂੰ ਛਾਤੀ ਦੇ ਨਾਲ ਲਾ ਦਾਂਗੇ। 1, 2, 3, 4, 5, 6, 7, 8, 9, 10। Then relax. ਫਿਰ ਅੱਡੀ ਘੜੀਸ ਕੇ ਆਏ, ਫਿਰ ਇਸ ਨੂੰ ਛਾਤੀ ਦੇ ਨਾਲ ਲਾ ਦੇਣਾ। ਹੋਲਡ ਕਰਾਂਗੇ 10 ਸੈਕਿੰਡ। 1, 2, 3, 4, 5, 6, 7, 8, 9, 10। Then relax. ਫਿਰ ਅੱਡੀ ਘੜੀਸ ਕੇ ਆਏ, ਫਿਰ ਇਸ ਨੂੰ ਛਾਤੀ ਦੇ ਨਾਲ ਲਾ ਦਾਂਗੇ। 1, 2, 3, 4, 5, 6, 7, 8, 9, 10। Then relax. ਫਿਰ ਅੱਡੀ ਘੜੀਸ ਕੇ ਆਏ, ਫਿਰ ਇਸ ਨੂੰ ਛਾਤੀ ਦੇ ਨਾਲ ਲਾ ਦਾਂਗੇ। 1, 2, 3, 4, 5, 6, 7, 8, 9, 10। Then relax. ਇਹ ਕਸਰਤ ਆਪਾਂ ਪੰਜ ਵਾਰੀ ਇੱਧਰ ਕੀਤੀ, ਪੰਜ ਵਾਰੀ ਇੱਧਰ ਕੀਤੀ। ਇਹ ਹੋ ਗਈ ਤੁਹਾਡੀ ਤੀਜੀ ਕਸਰਤ ਨੀ ਟੂ ਚੈਸਟ। ਚਾਹੇ ਤੁਸੀਂ ਇਹਨੂੰ ਇੱਕ ਨੂੰ ਗਿਣ ਲਓ, ਚਾਹੇ ਦੋ ਨੂੰ ਗਿਣ ਲਓ। ਅਗਰ ਦੋ ਨੂੰ ਗਿਣਾਂਗੇ ਤਾਂ ਚੌਥੀ ਬਣ ਜਾਂਦੀ ਹੈ, ਅਗਰ ਇੱਕ ਗਿਣਾਂਗੇ ਤਾਂ ਤੀਜੀ ਬਣਦੀ ਹੈ। ਸੋ ਆਪਾਂ ਘਬਰਾਉਣ ਉਹ ਨਹੀਂ ਕਰਨੀ, ਘਬਰਾਹਟ ਨਹੀਂ ਕਰਨੀ। ਆਪਾਂ ਤੀਜੀ, ਇਹ ਚੌਥੀ, ਚਾਰ ਹੋ ਗਈਆਂ ਕਸਰਤਾਂ। ਹੁਣ ਪੰਜਵੀਂ ਕਸਰਤ, ਦੋਨੋਂ ਅੱਡੀਆਂ ਘੜੀਸ ਕੇ ਆਵਾਂਗੇ ਔਰ ਇਸ ਨੂੰ ਆਪਾਂ ਛਾਤੀ ਦੇ ਨਾਲ ਲਾ ਦਾਂਗੇ। ਇੱਥੇ ਆਪਾਂ 10 ਗਿਣਾਂਗੇ। 1, 2, 3, 4, 5, 6, 7, 8, 9, 10।
ਫਿਰ ਆਪਾਂ ਅੱਡੀਆਂ ਨੀਚੇ ਰੱਖੀਆਂ ਔਰ ਲੱਤਾਂ ਸਿੱਧੀਆਂ। ਫਿਰ ਅੱਡੀਆਂ ਘੜੀਸ ਕੇ ਆ ਰਹੇ ਹਾਂ ਔਰ ਇਸ ਨੂੰ ਆਪਾਂ ਛਾਤੀ ਦੇ ਨਾਲ ਲਾ ਰਹੇ ਹਾਂ। ਇੱਥੇ 10 ਗਿਣਾਂਗੇ, 1, 2, 3, 4, 5, 6, 7, 8, 9, 10। Then relax. ਫਿਰ ਸਿੱਧੇ ਕਰ। ਫਿਰ ਅੱਡੀਆਂ ਘੜੀਸ ਕੇ ਆਵਾਂਗੇ, ਫਿਰ ਇਸ ਨੂੰ ਛਾਤੀ ਦੇ ਨਾਲ ਲਾ ਦੇਣਾ। ਇੱਥੇ ਹੋਲਡ ਕਰਾਂਗੇ 10 ਸੈਕਿੰਡ, 1, 2, 3, 4, 5, 6, 7, 8, 9, 10। ਫਿਰ ਲੱਤਾਂ ਨੀਚੇ ਰੱਖ ਕੇ ਫਿਰ ਸਿੱਧੀਆਂ ਕਰ ਦੇਣੀਆਂ। ਫਿਰ ਘੜੀਸ ਕੇ ਆਵਾਂਗੇ, ਫਿਰ ਇਸ ਨੂੰ ਛਾਤੀ ਦੇ ਨਾਲ ਲਾ ਦਾਂਗੇ, 1, 2, 3, 4, 5, 6, 7, 8, 9, 10। ਫਿਰ ਆਪਾਂ ਲੱਤਾਂ ਸਿੱਧੀਆਂ ਕਰ ਦਿੰਦੇ। ਫਿਰ ਘੜੀਸ ਕੇ ਆਵਾਂਗੇ, ਫਿਰ ਇਸ ਨੂੰ ਛਾਤੀ ਦੇ ਨਾਲ ਲਾਵਾਂਗੇ। ਸ਼ਾਬਾਸ਼, 1, 2, 3, 4, 5, 6, 7, 8, 9, 10। Then relax, ਲੱਤਾਂ ਸਿੱਧੀਆਂ ਕਰ ਦੇਣੀਆਂ। ਇਸ ਕਸਰਤ ਨੂੰ ਵੀ ਤੁਸੀਂ ਪੂਰੀ ਗਿਣ ਕੇ 5 ਵਾਰੀ ਕਰਨਾ। ਇਹ ਹੋ ਗਈ ਤੁਹਾਡੀ ਪੰਜਵੀਂ ਕਸਰਤ। ਹੁਣ ਛੇਵੀਂ ਕਸਰਤ ਕੀ ਆ? ਇੱਕ ਲੱਤ ਮੋੜ ਲਾਂਗੇ, ਪੈਰ ਅੰਦਰ ਮੋੜ ਕੇ ਲੱਤ ਉੱਪਰ ਚੱਕ ਦੇਣੀ ਹੈ। ਇੱਥੇ ਆਪਾਂ ਹਵਾ 'ਚ 10 ਗਿਣਾਂਗੇ, 1, 2, 3, 4, 5, 6, 7, 8, 9, 10। ਫਿਰ ਉੱਪਰ ਚੱਕ ਦਾਂਗੇ, 1, 2, 3, 4, 5, 6, 7, 8, 9, 10। ਪੈਰ ਅੰਦਰ ਮੋੜ ਕੇ ਫਿਰ ਉੱਪਰ ਚੱਕ ਦਾਂਗੇ, 1, 2, 3, 4, 5, 6, 7, 8, 9, 10। ਪੈਰ ਅੰਦਰ ਮੋੜ ਕੇ ਫਿਰ ਉੱਪਰ ਚੱਕ ਦਾਂਗੇ, 1, 2, 3, 4, 5, 6, 7, 8, 9, 10। ਪੈਰ ਅੰਦਰ ਮੋੜ ਕੇ ਫਿਰ ਉੱਪਰ ਚੱਕ ਦਾਂਗੇ, 1, 2, 3, 4, 5, 6, 7, 8, 9, 10। Then relax. ਇਹ ਹੋ ਗਈ ਤੁਹਾਡੀ ਉਸ ਤੋਂ ਅਗਲੀ ਕਸਰਤ, ਜਿਸ ਦੇ ਵਿੱਚ ਆਪਾਂ SLR ਕੀਤੀ। ਪਹਿਲੀ ਕਸਰਤ ਸੀ ਐਂਕਲ ਟੋ ਪੰਪ, ਦੂਜੀ ਪਿੰਜਣੀਆਂ ਥੱਲੇ, ਤੀਜੀ ਗੋਡਾ ਛਾਤੀ ਨਾਲ ਲਾਇਆ, ਚੌਥਾ ਆਹ ਗੋਡਾ ਛਾਤੀ ਨਾਲ ਲਾਇਆ, ਪੰਜਵੀਂ ਦੋਨੋਂ ਗੋਡੇ ਲਾਏ ਔਰ ਛੇਵੀਂ ਹੋ ਗਈ SLR। ਇੱਕ ਪਾਸੇ ਕੀਤੀ, ਹੁਣ ਦੂਜੇ ਪਾਸੇ ਕਰਨ ਲੱਗੇ ਆ। ਇਹ ਹੋ ਗਈ ਸੱਤਵੀਂ ਕਸਰਤ। ਪੈਰ ਅੰਦਰ ਮੋੜ ਕੇ ਲੱਤ ਉੱਪਰ ਚੱਕ ਦਿਆਂਗੇ, ਹੋਲਡ ਕਰਾਂਗੇ 10 ਸੈਕਿੰਡ, 1, 2, 3, 4, 5, 6, 7, 8, 9, 10। ਫਿਰ ਉੱਪਰ ਚੱਕ ਦਾਂਗੇ, 1, 2, 3, 4, 5, 6, 7, 8, 9, 10। ਪੈਰ ਅੰਦਰ ਮੋੜ ਕੇ ਫਿਰ ਉੱਪਰ ਚੱਕ ਦਾਂਗੇ, 1, 2, 3, 4, 5, 6, 7, 8, 9, 10। ਸ਼ਾਬਾਸ਼। ਫਿਰ ਉੱਪਰ ਚੱਕ ਦੋ, 1, 2, 3, 4, 5, 6, 7, 8, 9, 10। ਪੈਰ ਅੰਦਰ ਮੋੜ ਕੇ ਫਿਰ ਉੱਪਰ ਚੱਕ ਦੋ, 1, 2, 3, 4, 5, 6, 7, 8, 9, 10। Then relax. ਇਹ ਹੋ ਗਈ ਤੁਹਾਡੀ ਸੱਤਵੀਂ ਕਸਰਤ। ਹੁਣ ਉਸ ਤੋਂ ਨੈਕਸਟ ਜਿਹੜੀ ਕਸਰਤ ਆ, ਉਹ ਕਰਨੀ ਆ ਆਪਾਂ ਬ੍ਰਿਜ, ਯਾਨੀ ਕਿ ਪੁਲ ਬਣਾਉਣਾ। ਦੋਨੋਂ ਗੋਡੇ ਮੋੜ ਲਏ ਔਰ ਲੱਕ ਨੂੰ ਹਵਾ ਚੱਕ ਦੇਣਾ। ਇੱਥੇ ਆਪਾਂ ਹੋਲਡ ਕਰਾਂਗੇ 10 ਸੈਕਿੰਡ, 1, 2, 3, 4, 5, 6, 7, 8, 9, 10।
ਫਿਰ ਉੱਪਰ ਚੱਕ ਦਾਂਗੇ। 1, 2, 3, 4, 5, 6, 7, 8, 9, 10। ਫਿਰ ਉੱਪਰ ਚੱਕ ਦਾਂਗੇ। 1, 2, 3, 4, 5, 6, 7, 8, 9, 10। ਫਿਰ ਉੱਪਰ ਚੱਕ ਦਾਂਗੇ। 1, 2, 3, 4, 5, 6, 7, 8, 9, 10। ਫਿਰ ਉੱਪਰ ਚੱਕ ਦਾਂਗੇ। 1, 2, 3, 4, 5, 6, 7, 8, 9, 10। Then relax. ਇਸ ਨੂੰ ਵੀ ਤੁਸੀਂ 5 ਵਾਰੀ ਕਰਨਾ ਹੈ। ਇਹ ਹੋਗੀ ਤੁਹਾਡੀ ਬ੍ਰਿਜਿੰਗ ਐਕਸਰਸਾਈਜ਼। ਇਸ ਤੋਂ ਨੈਕਸਟ ਜਿਹੜੀ ਐਕਸਰਸਾਈਜ਼ ਤੁਸੀਂ ਕਰਨੀ ਹੈ, ਉਹ ਤੁਸੀਂ ਕਰਨੀ ਹੈ ਉਲਟੇ ਲੇਟ ਜਾਓਗੇ ਔਰ ਇਸ ਪੋਜੀਸ਼ਨ ਦੇ ਵਿੱਚ ਹਾਫ ਕੋਬਰਾ ਕਰਾਂਗੇ। ਕੂਹਣੀਆਂ ਖੋਲ ਦੇਣੀਆਂ ਔਰ ਉੱਪਰ ਉੱਠਣ ਦੀ ਕੋਸ਼ਿਸ਼, ਮਾੜਾ ਜਿਹਾ ਬਸ ਇੰਨਾ। ਇੱਥੇ 5 ਗਿਣਨੇ, 1, 2, 3, 4, 5। ਫਿਰ ਥੱਲੇ ਚਲੇ ਜਾਵਾਂਗੇ, ਫਿਰ ਉੱਪਰ 1, 2, 3, 4, 5, ਫਿਰ ਥੱਲੇ, ਫਿਰ ਉੱਪਰ 1, 2, 3, 4, 5, ਫਿਰ ਥੱਲੇ, ਫਿਰ ਉੱਪਰ 1, 2, 3, 4, 5, ਫਿਰ ਥੱਲੇ, ਫਿਰ ਉੱਪਰ 1, 2, 3, 4, 5, ਫਿਰ ਨੀਚੇ। ਬਸ ਇੰਨੀ ਕਰਨੀ, ਇਸ ਤੋਂ ਉੱਪਰ ਨਹੀਂ ਕਰਨੀ। ਇਹ ਹੋ ਗਈ ਹਾਫ ਕੋਬਰਾ ਐਕਸਰਸਾਈਜ਼। ਇਸ ਤੋਂ ਨੈਕਸਟ ਜਿਹੜੀ ਐਕਸਰਸਾਈਜ਼ ਹੈ, ਉਹ ਹੈਗੀ ਆ child pose stretch. Figure of 4 ਚ ਆਉਣ ਦੀ ਕੋਸ਼ਿਸ਼ ਕਰਨੀ ਔਰ ਹੌਲੀ ਹੌਲੀ ਆਪਣੀ ਅੱਡੀਆਂ ਤੇ ਬੈਠਣ ਦੀ ਕੋਸ਼ਿਸ਼ ਔਰ ਹੱਥ ਖੋਲ ਦੇਣੇ ਆ। ਇੱਥੇ ਆਪਾਂ ਬਿਲਕੁਲ ਹੀ ਨੀਵੀਂ ਪਾ ਲੈਣੀ ਆ ਇਸ ਜਗ੍ਹਾ ਤੇ। ਇੱਥੇ ਆਪਾਂ ਬਿਲਕੁਲ ਨੀਵੀਂ ਪਾ ਕੇ ਹੋਲਡ ਕਰਨਾ 15 ਸੈਕਿੰਡ ਲਈ। 1, 2, 3, 4, 5, 6, 7, 8, 9, 10, 11, 12, 13, 14, 15। ਫੇਰ ਚਲੇ ਜਾਵਾਂਗੇ, ਫੇਰ 15 ਗਿਣਾਂਗੇ। 1, 2, 3, 4, 5, 6, 7, 8, 9, 10, 11, 12, 13, 14, 15। ਫੇਰ ਆ ਜਾਂਗੇ, ਅੱਡੀਆਂ ਤੇ ਬੈਠਣ ਦੀ ਕੋਸ਼ਿਸ਼ ਕਰਨੀ ਆ, ਹੱਥ ਅੱਗੇ ਲੈ ਜਾਣੇ ਆ, ਗਰਦਨ ਮੋੜ ਦੇਣੀ ਆ। ਇੱਥੇ 15 ਸੈਕਿੰਡ ਹੋਲਡ। 1, 2, 3, 4, 5, 6, 7, 8, 9, 10, 11, 12, 13, 14, 15। Then relax. ਫਿਰ ਤੁਸੀਂ ਬਿਲਕੁਲ ਰਿਲੈਕਸ ਹੋ ਜਾਣਾ ਔਰ ਜਦੋਂ ਇਹ ਕਸਰਤ ਹੋ ਜਾਵੇ ਚਾਈਲਡ ਪੋਜ਼ ਸਟ੍ਰੈਚ, ਉਸ ਤੋਂ ਬਾਅਦ ਸਿੱਧੇ ਪੈ ਜਾਓ ਇਸ ਜਗ੍ਹਾ ਤੇ।
ਸੇਕ ਦਿਓ ਜਿੱਥੇ ਲੱਕ ਦਰਦ ਹੈ ਆਪਣਾ, ਔਰ 10 ਤੋਂ 15 ਮਿੰਟ ਇੱਦਾਂ ਤੁਸੀਂ ਪਏ ਰਹਿਣਾ। ਜਦੋਂ 10-15 ਮਿੰਟ ਹੋ ਜਾਗੇ, ਫਿਰ ਤੁਸੀਂ ਸਾਈਡ ਲੈ ਕੇ ਉੱਠੋ ਔਰ ਆਪਣਾ ਤੁਸੀਂ ਕੰਮ ਕਰੋ। ਸੋ ਇਹ ਸਨ ਆਸਾਨ ਕਸਰਤਾਂ। ਅਗਰ ਤੁਸੀਂ ਇਹ ਕਸਰਤਾਂ ਰੋਜ਼ਾਨਾ ਸਵੇਰੇ ਸ਼ਾਮ ਕਰਦੇ ਹੋ ਔਰ ਨਾਲ ਸੇਕ ਦਿੰਦੇ ਹੋ, ਔਰ ਤੁਸੀਂ ਦੇਖੋਗੇ ਬਹੁਤ ਜਲਦੀ ਤੁਹਾਡੇ ਜੋ ਲੱਕ ਦਾ ਦਰਦ ਹੈ ਉਸ ਨੂੰ ਆਰਾਮ ਪੈਣਾ ਸ਼ੁਰੂ ਹੋ ਜਾਏਗਾ। ਸੋ ਇਹ ਸੀ ਅੱਜ ਦੀ ਵੀਡੀਓ। ਤੁਸੀਂ ਇਹ ਕਸਰਤਾਂ ਮੇਰੇ ਨਾਲ ਕੀਤੀਆਂ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਮਿਲਾਂਗੇ ਜਲਦ ਇੱਕ ਨਵੇਂ ਟੌਪਿਕ ਨਾਲ, ਔਰ ਅਗਰ ਤੁਸੀਂ ਕੁਝ ਪੁੱਛਣਾ ਚਾਹੁੰਦੇ ਹੋ ਤਾਂ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਪੁੱਛਿਓ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਇੱਕ ਵਾਰ ਫਿਰ ਤੋਂ। ਆਪਣਾ ਔਰ ਆਪਣੇ ਪਰਿਵਾਰ ਦਾ ਧਿਆਨ ਰੱਖਿਓ। ਸਤਿ ਸ਼੍ਰੀ ਅਕਾਲ ਜੀ।